ਕੀ ਨਾਮ ਲਖਵਿੰਦਰ ਸਿੰਘ ਮੇਰਾ ਨਾਮ ਜੀ ਬੰਡਾਲਾ ਜੀ ਗੁੰਨੋਵਾਲ ਹਵੇਲੀਆਂ ਬੰਡਾਲਾ ਗੱਲਬਾਤ ਕੀ ਹੋਈ ਹੈ ਜਿਹੜਾ ਤੁਹਾਡਾ ਪੁੱਤ ਆ ਗਿਆ ਗੱਲਬਾਤ ਜੀ ਮਤਲਬ ਬੱਚਾ ਸਾਡਾ ਸਕੂਲ ਗਿਆ ਸੀਗਾ ਤੇ ਉਥੇ ਅਲਾਉਡ ਨਹੀਂ ਆ ਫੋਨ ਤੇ ਉਹ ਫੋਨ ਲੈ ਕੇ ਗਿਆ ਹੈ ਤੇ ਨਿਸ਼ਾਨੇ ਸਿੱਕੀ ਸਕੂਲ ਐ ਕਡੂਰ ਸਾਹਿਬ ਤੇ ਟੀਚਰ ਨੇ ਉਹਦਾ ਮੋਬਾਈਲ ਜਮ੍ਹਾਂ ਕਰਕੇ ਸਾਨੂੰ ਨਾਲ ਦੀ ਨਾਲ ਹੀ ਕਾਲ ਕਰਤੀ ਤੇ ਉਹ ਬੱਚਾ ਬਾਅਦ ਵਿੱਚ ਜਦੋਂ ਛੁੱਟੀਆਂ ਦੀ ਫਿਰ ਘਰੇ ਨਹੀਂ ਆਇਆ ਕਿੰਨੇ ਦਿਨ ਕਿ ਤੇਈ ਤਰੀਕੇ ਦਾ ਲਾਪਤਾ ਹੋ ਗਿਆ। ਲਾਸਟ ਵਾਰ ਕਿੱਥੇ ਦੇਖਿਆ ਗਿਆ ਬੱਚੀ ਨੂੰ? ਲਾਸਟ ਵਾਰ ਨੌਨ ਵਾਲੇ ਪੁਲ ਤੇ ਦੇਖਿਆ ਗਿਆ ਸੀ ਸੀਸੀਟੀਵੀ ਕੈਮਰੇ 'ਚ। ਉਸ ਤੋਂ ਬਾਅਦ ਕਿਤੇ ਨਹੀਂ ਦੇਖਿਆ ਗਿਆ। ਪੁਲਿਸ ਨੂੰ ਮਾਮਲਾ ਦਰਜ ਕਰਾਇਆ ਹੈ। ਪੁਲਿਸ ਨੂੰ ਮਾਮਲਾ ਦਰਜ ਕਰਵਾਤਾ ਹੈ। ਇਨਵੈਸਟੀਗੇਸ਼ਨ ਦੀ ਅਪੀਲ ਕੀਤੀ ਹੈ ਲੇਕਿਨ ਅਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਨਹੀਂ। ਕਾਰਨ ਕੀ ਲੱਗਦਾ ਕਿ ਬੱਚੇ ਦੇ ਮਨ 'ਚ ਡਰ ਰਹਿ ਗਿਆ ਜਾਂ ਵੈਸੇ ਹੀ ਜਾਂ ਡਰ ਬੈਠ ਗਿਆ ਜਾਂ ਮਤਲਬ ਇਨਸਲਟ ਫੀਲ ਕਰ ਗਿਆ ਐਸਾ ਕੁਝ ਹੋ ਸਕਦਾ ਹੈ। ਹਾਂ। ਉਸੀ ਫਿਰ ਆਲੇ-ਦੁਆਲੇ ਦੇ ਲੋਕ ਤੁਹਾਡੇ ਨਾਲ ਰਿਸ਼ਤਾਰ ਭੈਣ ਭਰਾ ਮਰਜ਼ੀ ਕਰ ਰਹੇ ਨੇ ਸਾਰੇ ਲੋਕ ਸਾਡੇ ਨਾਲ ਸਹਿਮਤ ਨਹੀਂ ਅਸੀਂ ਆਪਣੇ ਲੈਵਲ ਤੇ ਵੀ ਬਹੁਤ ਜਗ੍ਹਾ ਘੁੰਮ ਲਿਆ ਗੁਰਦੁਆਰੇ ਜਗ੍ਹਾ ਸਟੇਸ਼ਨਾਂ ਦੇ ਉੱਤੇ ਬੱਸ ਸਟਾਪ ਉੱਤੇ ਲੇਕਿਨ ਕਿਤੇ ਨਹੀਂ ਮਿਲਿਆ ਇਸ ਪ੍ਰਸ਼ਾਸਨ ਨੇ ਕਿੰਨੀ ਕਿ ਤੁਹਾਨੂੰ ਦੱਸਿਆ ਕਿੰਨੀ ਕੰਨਾ ਬਲੇ ਇਨਵੈਸਟੀਗੇਸ਼ਨ ਭਾਵੇਂ ਤਾਂ ਕੋਈ ਕੁਝ ਨਹੀਂ ਕੀਤਾ ਵੀ ਸੀਸੀਟੀਵੀ ਵਗੈਰਾ ਖੰਗਾ ਲਿਆ ਨੂੰ ਸੀਸੀਟੀਵੀ ਉਹਨਾਂ ਨੇ ਮੇਰੇ ਨਾਲ ਇੱਥੇ 1-2 ਵੇਖੇ ਸਾਡੇ ਪਿੰਡ ਅੱਡੇ ਦੇ ਉੱਤੇ ਆ ਗਏ ਉਸ ਤੋਂ ਬਾਅਦ ਕੁਝ ਨਹੀਂ ਕੀ ਮੰਗ ਕੀ ਕਰਦੇ ਮੰਗ ਮੈਂ ਇਹ ਕਰਦਾ ਕਿ ਜੋ ਉਲਸੇਵ ਆਪਣੇ ਲੈਵਲ ਤੇ ਜੰਗੀ ਪੱਧਰ ਤੇ ਇਨਵੈਸਟੀਗੇਸ਼ਨ ਕਰੀ ਇਹ ਨਾ ਨਹੀਂ ਯਹਾਂ ਸੇ ਕੋਈ ਗਲਤ ਗੱਲ ਬਤ ਕੀ ਹੋਈ ਹੈ ਤੁਹਾਡੇ ਬਾਰੇ ਖਾਲੀ ਗਾਵਾ ਕੋਈ ਨਹੀਂ ਸੂਲ ਹੀ ਗਿਆ ਸੀ ਭਾਗ ਗਿਆ ਇਹ ਗਿਆ ਵਾਪਸ ਨਹੀਂ ਆ ਕਿੰਨਾ ਸਮਾਂ ਸਮਾਂ ਲੱਗਦਾ ਹੋ ਗਿਆ ਇਹ ਕਿਹੜਾ ਪਿੰਡ ਹੈ ਸਾਡਾ ਮੇਨ ਬਨਾਲਾ ਜੁਗਨਵਾਹ ਬੈਠੀਆਂ ਪਿੰਡਿਆ ਉਮਰ ਸੀ 17 ਸਾਲ ਦੀ ਹੋ ਗਈ ਕੀ ਲੱਗਦਾ ਹੈ ਕਿ ਕੀ ਲੱਗਦਾ ਹੈ ਕਿ ਡਰ ਕੇ ਵਾਪਸ ਨਹੀਂ ਆਇਆ ਜਾਂ ਕੀ ਗਲਤ देखो तो ही डर गया या स्कूल में मीट मैर ने मेल पढ़ लिया बच्चा डर गया वा, मुझे वापस नहीं में आका खड़ी नहीं बहुत परेशान है परिवार बहुत तो दुखी है साडी छठी छठी बच्चा वापस आ जाए तो हम प्रार्थना तक गए बच्चा हड़ा वापस नहीं। नहीं मांगी तो हड़ा बच्चा वा, में की मांग की करते मांग ये कर दे साडा बच्चा जो मिलेगा प्रार्थना नाम स्थाई हो मैं बेचारे उड़ा हम तो ला देवे